ਹਾਏ ਰੱਬਾ, ਨੀਂਦ ਬੜੀ ਆਈ। ਹੈਲੋ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਧੰਨ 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 ਧੰਨ। ਨਾਨਕਾ ਨਾਮ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਮਿੱਟੀ ਧੁੰਦ ਜਗ ਚਾਨਣ ਹੋਇਆ। ਰਾਮ ਰਾਮ ਬੋਲ ਪਿਆਰੇ, ਰਾਮਾ ਰੋਲ ਵੇ।
ਸਾਰਾ ਦਿਨ ਕੰਮ 'ਚ।
ਤੂੰ ਤਾਂ ਐਵੇਂ ਰੌਲਾ ਪਾ ਕੇ ਬਹਿ ਗਈ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ।
ਹੈਂ?
ਹਾਂ, ਆਉਣ ਲੱਗੇ ਨਾ, ਬੁਟੀਕ ਵਾਲੀ ਦਾ ਸੂਟ ਫੜ ਲਿਓ ਮੇਰਾ।
ਠੀਕ ਆ।
ਹਾਂ, ਮੈਨੂੰ ਤਾਂ ਕਈ ਦਿਨ ਹੋ ਗਏ, ਆਈ ਨਹੀਂ ਗਿਆ ਹੈਗਾ, ਸੁਣ ਤਾਂ ਪਿਆ ਹੋਊਗਾ।
ਫੜ ਲੈਣਾ।
ਹਾਂ।
ਦੁਪਹਿਰੇ ਫੜ ਲੈਣਾ, ਮਾੜਾ ਯਾਦ ਕਰਾ।
ਹਾਂ, ਮੈਂ ਦੁਪਹਿਰੇ ਯਾਦ ਕਰਾ।
ਜਦੋਂ ਰੋਟੀ ਖਾਣ ਆਈ ਤੋਂ ਪਹਿਲਾਂ ਯਾਦ ਕਰਾ।
ਨਾ, ਨਾ, ਕਰਾ ਦੂੰਗੀ।
ਫੜ ਲੈਣਾ।
ਹੋਰ ਗਰਮੀ ਵਾਲੇ ਸੂਟ ਦੇ।
ਉਹ ਕਵਰ ਲੈਣਾ ਹੀ, ਫੋਨ ਦਾ ਚੇਤਾ ਹੀ ਭੁੱਲ ਗਿਆ। ਹੈਲੋ ਜੀ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ। ਕੰਬੋਜ ਸਰ ਆਏ ਨੇ, ਸਤਿ ਸ਼੍ਰੀ ਅਕਾਲ। ਹੈਲੋ, ਬਾਰਿਸ਼ ਬਹੁਤ ਜ਼ਿਆਦਾ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ। ਸਾਡੇ ਗਰਮੀ ਬਹੁਤ ਆ। ਸਾਡੇ ਹੋਈ ਨਹੀਂ ਬਾਰਿਸ਼। ਸਾਡੇ ਗਰਮੀ, ਬੱਦਲ ਹੋਇਆ ਪਰ ਮੀਂਹ ਨਹੀਂ ਪਿਆ। ਹੋਰ ਸੁਣਾਓ, ਕਿਵੇਂ ਹੋ? ਠੀਕ ਹੋ? ਮੋਸਟ welcome, ਸਤਿ ਸ਼੍ਰੀ ਅਕਾਲ।
शेमारू के नए वीडियोस के लिए सब्सक्राइब कीजिए।
ਸ਼ੁਕਰੀਆ, ਸ਼ੁਕਰੀਆ। Most welcome.
2 ਤਰੀਕ ਸਵਾ ਸਵੇਰ ਦਾ 6 ਵਜੇ, 5 ਤਰੀਕ ਸਾਲ ਦੋ।
ਵਾਲ ਹੀ ਨਿੱਕੇ ਨਿੱਕੇ ਨੇ।
ਮੇਰੇ ਮੂੰਹ ਵੱਲ ਕੀ ਵੇਖੀ ਜਾਂਦੀਆਂ ਈ ਓ? ਬੁੱਤ ਬਣ ਕੇ ਤੇ ਖਲੋ ਗਈਆਂ ਵਾ। ਤੈਨੂੰ ਆਖਿਆ ਜਾ ਡੱਬੀ ਲਿਆ।
ਸੰਤੋ, ਤੇਰਾ ਦਿਮਾਗ ਤੇ ਨਹੀਂ ਫਿਰ ਗਿਆ? ਦਿਮਾਗ ਤੇਰਾ ਠੀਕ ਵੀ ਆ? ਤੂੰ ਆਹ ਲੀੜੇ ਲੂੜਿਆਂ ਕੀ ਬਣੂਗਾ? ਇਹ ਦੱਸ ਵੀ ਕੋਈ ਨਿਕਲ ਆਊਗਾ ਵਿੱਚੋਂ?
ਮੈਨੂੰ ਰੋਕੋ ਨਾ, ਮੈਨੂੰ ਇਹਦੀ ਨਾ ਘਰ ਦੇ ਵਿੱਚ ਕੋਈ ਨਾਂ ਨਿਸ਼ਾਨੀ ਨਹੀਂ ਚਾਹੀਦੀ। ਮੈਨੂੰ ਤਾਂ ਇੰਨੀ ਅੱਗ ਲੱਗੀ ਆ ਵੀ ਕਿਹੜਾ ਅਗਲਾ ਵਾ, ਇਹ ਤੇ ਚੀਜ਼ਾਂ ਤੇ ਨਹੀਂ ਨਾ ਲੂੰਗਾ, ਮੈਂ ਕੱਢ ਕੇ ਬਾਹਰ ਸੁੱਟ।
ਹੈਲੋ ਮਨਜੋਤ ਜੀ, ਸਤਿ ਸ਼੍ਰੀ ਅਕਾਲ, welcome, ਕਿਵੇਂ ਹੋ? Thank you.
ਦੁਖੀ ਇਹ ਤੋਂ ਵੀ ਜ਼ਿਆਦਾ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? Thank you so ਮੱਚ ਮੇਰੇ ਲਾਈਵ ਚ ਆਉਣ ਲਈ, ਧੰਨਵਾਦ।
ਸਮਝ ਨਹੀਂ ਲੱਗਦੀ ਕੋਈ। ਕਿੱਡਾ ਸੋਹਣਾ ਸਾਡਾ ਘਰ ਵਸਦਾ ਵਾ, ਕਿੱਦਾਂ ਇਹ ਚੋਰੀ ਮੋਰੀ ਕਰਕੇ ਤੇ ਰੱਖ ਦਿੱਤਾ ਵਾ। ਜੀਆਂ ਦਾ ਹੁਣ ਜੀ ਨਹੀਂ ਲੱਗਣ ਡਿਆ, ਬੰਦਿਆਂ ਦਾ ਬੰਦਾ ਨੀ ਲੱਗਣ ਡਿਆ। ਕਿੱਦਾਂ ਇਹਨੇ ਨਾ ਸਾਡੇ।
ਸ਼ੁਕਰੀਆ, thank you, ਧੰਨਵਾਦ। ਸੁਪਰ ਚੈਟ ਦਾ ਆਪਸ਼ਨ, ਸੁਪਰ ਚੈਟ ਕਰ ਸਕਦੇ ਹੋ ਤੁਸੀਂ।
ਸਾਰੀ ਦਿਹਾੜੀ ਇਹਨੇ ਇੱਧਰੋਂ ਆ ਜਾ ਮੰਮੀ ਆਹ ਬਣਾ ਦੇ, ਮੰਮੀ ਆਹ ਖਾਣਾ, ਮੰਮੀ ਆਹ ਲੀੜਾ ਪਾਉਣਾ, ਆਹ ਧੋ ਦੇ, ਆਹ ਪ੍ਰੈਸ ਕਰ ਦੇ। ਹੁਣ ਤੇ ਜਿੱਦਾਂ ਕੰਮ ਹੀ ਮੁੱਕ ਗਏ ਆ, ਜਿੱਥੇ ਚੀਜ਼ਾਂ ਪਈਆਂ ਉੱਥੇ ਪਈਆਂ ਰਹਿੰਦੀਆਂ, ਕੋਈ ਘਰ ਦੇ ਵਿੱਚ ਖਿਲਾਰਾ ਨਹੀਂ ਪਾਉਣ ਵਾਲਾ ਹੈਗਾ। ਮੈਂ ਤਾਂ ਲੀੜਾ ਲੱਤਾ ਕੱਢ ਕੱਢ ਕੇ ਬਾਹਰ ਨੂੰ ਸੁੱਟੀ ਜਾਣਾ। ਮੈਂ ਤੇ ਬੜੀ ਦੁਖੀ ਆ, ਪਰ ਆਹ ਮੰਮੀ ਵੱਲ ਵੇਖ ਕੇ ਨਾ ਅੱਜ ਮੇਰਾ ਵੀ ਹੌਸਲਾ ਟੁੱਟ ਗਿਆ। ਅੱਗੇ ਮੈਂ ਨਹੀਂ ਹੋਣਾ, ਚੱਲ ਮੰਮੀ ਮੈਨੂੰ ਹੌਲਾ ਦਿੰਦੀ ਆ, ਕੋਈ ਗੱਲ ਨਹੀਂ, ਇਹ ਮੇਰੇ ਨੂੰ ਇੰਨੀ ਡਰਦੇ ਆ ਤੇ ਮੈਂ ਇੰਨੀ ਢੇਰੀ ਕਿਉਂ ਢਾਵਾਂ? ਪਰ ਹੁਣ
ਚੱਲ ਇਹ ਵੀ ਰੱਬ ਦੇ ਭਾਣੇ ਵਿੱਚ ਚੱਲੀਏ, ਚੰਗੇ ਰਵਾਂਗੇ। ਜੋ ਕਰਦੇ ਚੰਗਾ ਹੀ ਕਰਦਾ, ਖਰੇ ਖਰੇ ਭਲੇ ਦੀ ਇਹਨੂੰ ਪਤਾ।
ਕਾਹਦਾ ਭਲਾ ਡੈਡੀ ਜੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਜੇ ਅਸੀਂ ਇੰਨੇ ਦੁਖੀ ਆ, ਸਾਡੀਆਂ ਆਂਦਰਾਂ ਇੰਨੀਆਂ ਕਲਪਣ ਡੀਆਂ ਨੇ, ਇਹਦੇ ਵਿੱਚ ਭਲਾ ਕੀ ਆ ਸਾਡਾ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਅਸੀਂ ਚਾਰ ਨਾਲ ਵੀ ਖਾ ਲਾਂਗੇ, ਪਰ ਇਹ ਆ ਵੀ ਰੱਬਾ ਸਾਡਾ ਪੁੱਤ ਸਾਡੇ ਸਾਹਮਣੇ ਆ ਗਿਆ, ਸਾਨੂੰ ਬਹੁਤੀਆਂ ਕਮਾਈਆਂ ਦੀ ਲੋੜ ਨਹੀਂ ਹੈ, ਅਸੀਂ ਥੋੜੇ 'ਚ ਵੀ ਖੁਸ਼।
ਹੈਲੋ ਮੋਹਿਤ, ਸਤਿ ਸ਼੍ਰੀ ਅਕਾਲ। welcome. ਕੀ ਹਾਲ ਚਾਲ ਨੇ? ਘਰ ਪਰਿਵਾਰ ਸਾਰੇ ਠੀਕ ਨੇ?
ਚੱਲ ਮੰਮੀ, ਉੱਠ ਕੇ ਨਾ ਚਾਹ ਪਿਆ।
ਮੈਂ ਵਧੀਆ, ਠੀਕ ਆ।
ਨਾਲੇ ਮੈਨੂੰ ਪਿਆਲ, ਨਾਲੇ ਮੰਮੀ ਆਪਣੀ ਨੂੰ ਪਿਆਲ, ਤੇ ਨਾਲੇ ਉਹ ਕੁੜੀ ਨੂੰ ਮੈਂ ਮਿੰਟ ਕੇ ਡੰਗਰਾਂ ਨੂੰ ਹੋ ਗਿਆ।
ਮੋਹਿਤ, ਮੇਰਾ ਵਾਚ ਟਾਈਮ ਘਟ ਗਿਆ। ਮੈਂ ਆਪਨੇ ਖਾਣਾ ਖਾ ਲਿਆ? ਹਾਂਜੀ, ਖਾਣਾ ਖਾ ਲਿਆ। ਬਲੈਕ ਚਨੇ ਬਣਾਏ ਸੀਗੇ, ਚੌਲ ਬਣਾਏ, ਰੋਟੀ।
ਛਾਂ ਤੇ ਅੱਗੇ ਵੀ ਆ ਰੁੱਝੀ ਪਈ, ਚੱਲ ਥੋੜੀ ਜਿਹੀ ਹੋ ਗਈ ਆ। ਤਾਜ਼ੀ ਬਣਾ ਕਿੰਨੀ ਕੁ ਬਣਾਵਾਂ?
ਆਪਨੇ ਖਾਣਾ ਖਾ ਲਿਆ? ਮੇਰਾ ਕਿੱਥੇ
ਤੇ ਜੇ ਕੋਈ ਕੰਮ ਹੋਊਗਾ ਤੇ ਮੈਨੂੰ ਆਵਾਜ਼ ਦੇ ਦਿਓ।
3900 ਤੋਂ ਮੇਰਾ ਆ ਗਿਆ 2800।
ਜਾਂ ਤੂੰ ਕਰਾ ਲਾ ਬਾਅਦ ਚ। ਚਲੋ ਤੁਸੀਂ ਥੋੜਾ ਰੈਸਟ ਕਰ ਲਓ, ਚੰਗਾ।
2800 ਰਹਿ ਗਿਆ ਮੇਰਾ ਸਾਰਾ, ਕਿੱਦਾਂ ਚ ਵਧਾਵਾਂ ਹੁਣ ਮੈਂ?
ਹਾਏ ਭਾਬੀ, ਭਾਬੀ, ਭਾਬੀ ਉੱਠ ਵੀਰ, ਛੇਤੀ ਕਰ, ਚੁੱਕ ਭਾਬੀ ਨੂੰ, ਚੁੱਕ ਛੇਤੀ ਤਾਂ ਕਰ।
ਮੈਂ ਤਾਂ ਹਾਫ ਮੋਨੋ ਹੋ ਗਿਆ ਸੀਗਾ।
ਆ ਕਰ, ਇਹਨੂੰ ਬਾਹਰ ਲਿਆ ਮੰਮੀ ਨੂੰ, ਛੇਤੀ ਛੇਤੀ ਆ।
ਤੂੰ ਵੇਖਿਆ ਨੀ ਡਿੱਗੀ ਨੂੰ?
ਮੈਂ ਤੇ ਪਾਣੀ ਪੀਣ ਆਈ ਸੀ, ਮੰਮੀ ਨੂੰ ਲੰਮੇ ਪਾਇਆ ਸੀ। ਮੈਨੂੰ ਕੀ ਪਤਾ।
ਚੱਲ ਪਾਣੀ ਲਿਆ ਭਾਈ।
ਅੱਛਾ, ਵਾਚ ਟਾਈਮ ਤੁਹਾਡੇ ਟਾਈਮ ਇੰਨਾ ਹੋਇਆ, 9:30, 6, 9 6 ਹੋਏ।
ਵੀਰ ਜਾ, ਛੇਤੀ ਛੇਤੀ ਜਾ, ਗੱਡੀ ਕੱਢ। ਭਾਬੀ, ਭਾਬੀ, ਮੰਮੀ ਮੈਂ ਪਾਣੀ ਲੈ ਕੇ ਆਉਂਦੀ ਆ। ਭਾਬੀ, ਭਾਬੀ।
ਕਿੱਦਾਂ ਵਧਾਵਾਂ ਵਾਚ ਟਾਈਮ, ਮੈਨੂੰ ਸਮਝ ਨਹੀਂ ਆਉਂਦੀ।
ਮੰਮੀ, ਮੂੰਹ ਖੋਲੋ।
ਮੂੰਹ ਨੂੰ ਲਾ ਪਾਣੀ।
ਥੋੜੀ ਮੂੰਹ।
ਵੇ ਗੁਰਨਾਮ, ਤੇ ਤੂੰ ਕੀ ਵੇਖੀ ਜਾਨਾ ਮੂੰਹ ਵੱਲ? ਜਾ, ਜਾ ਕੇ ਤੇ ਕਿਸੇ ਡਾਕਟਰ ਨੂੰ ਚੱਲ ਫੋਨ ਲਾ ਤੇ ਲੈ ਜਾਓ। ਹਾਏ, ਪਿੰਡ ਵਾਲੇ ਡਾਕਟਰ ਕੋਲ ਉਧਰ ਵੀ ਖੜਿਆ ਸੀ, ਉਹ ਤੇ ਨਹੀਂ ਆਇਆ। ਤੇ ਤੂੰ ਲੈ ਜਾ। ਹੁਣ ਤੇ ਚੱਲ ਕੁੜੀ ਨੇ ਵੇਖ ਲਿਆ, ਤੇ ਜੇ ਅੰਦਰ ਪਈ ਰਹਿੰਦੀ ਨਾ ਕੋਈ ਕਹਿੰਦਾ ਰੋਟੀ ਨਹੀਂ ਬਣਦਾ। ਉੱਥੇ ਹੀ ਲੈ ਜਾਓ। ਤੇ ਘਰ
ਫੜ ਲਓ ਬਈ, ਹੁਣ ਜਾਓ ਫੇਰ ਕੋਈ ਖੜਾਂਗੇ।
ਆ ਪਾਣੀ।
ਨੀ ਕੁੜੀਏ।
ਆਓ ਸਾਹਮਣੇ ਪਾਣੀ ਪਾਣੀ।
ਨੀ ਕੁੜੀਏ ਉੱਠ ਨੀ, ਨਾ ਸਾਨੂੰ ਔਖਿਆ ਕਰ। ਅਸੀਂ ਤੇ ਅੱਗੇ ਬੜੇ ਔਖੇ ਆ। ਮਾਰ ਦੇਣਾ ਇਹਨਾਂ ਰਲ ਮਿਲ ਕੇ ਸਾਨੂੰ।
ਇੰਨਾ ਮੇਰਾ ਤਾਂ ਬੜਾ ਘਟ ਗਿਆ, ਮੈਨੂੰ ਟੈਨਸ਼ਨ ਪੈ ਗਈ।
ਬਸ।
ਚੱਲ ਆ ਜੀ।
ਚਲ।
ਕੋਈ
ਮੰਮੀ, ਪੱਗ ਬੰਨ੍ਹ ਕੇ ਵੇਖ ਲੈ।
ਬੰਨ੍ਹ ਲਾ। ਇੱਧਰ ਬਹਿ ਜਾ।
ਮੰਮੀ, ਲਾ ਪੂਣੀ।
ਪੂਣੀ ਲਾ, ਪੂਣੀ ਲਾ।
ਅਬੇ ਮੈਨੂੰ ਰਾਤ ਨੂੰ ਸੌਣ ਡਰ ਲੱਗਦਾ, ਇੱਕ ਵਾਰੀ ਚੂਹੀ ਆਈ, ਮੈਂ ਡਰ ਮੈਂ ਰਾਤ ਨੂੰ ਇੱਕ ਵਾਰੀ ਏਦਾਂ ਹੀ ਸੀਗਾ ਜੀ, ਮੈਨੂੰ ਕੋਈ ਆਈ ਚੂਹੀ ਚਾਈ, ਮੈਂ ਉੱਠ ਕੇ ਮੈਂ ਕਿਹਾ ਸੱਪ ਆ ਗਿਆ ਘਰੇ।
ਹਾਂ।
ਹੈ ਸੱਚੀ ਕੰਬ ਗਿਆ ਸੀ ਮੰਮੀ ਆ।
ਗਰਮੀ ਗਰਮੀ ਭਰਾਵਾ, ਰੋਜ਼ ਬੱਦਲ ਹੁੰਦਾ, ਮੀਂਹ ਆਉਂਦਾ ਹੀ ਨਹੀਂ।
ਹਾਏ ਰੱਬਾ! ਕਰਨ, ਉਹ ਦੇ ਮੇਰਾ ਸਟੈਂਡ ਫੋਨ ਦਾ। ਗਰਮੀ ਤਾਂ ਬਾਹਲੀ ਆ।
ਮੰਮੀ ਕੀ ਕਰਨ ਦੀ ਚੰਗੀ ਤਰ੍ਹਾਂ ਕਰ।
ਪ੍ਰੈਸ ਨਾ ਡਿੱਗ ਜੇ ਬਾਬਾ।
ਮੰਮੀ, ਕੁੜਤਾ ਪਜਾਮਾ ਸਵਾ ਕੇ ਦੇਣਾ ਪੈਣਾ ਨਵਾਂ।
ਪਾਪਾ ਨੂੰ ਕਹਿ ਸਵਾ ਦੋ ਇੱਕ। ਨਵਾਂ ਉਹ ਚਿੱਟਾ ਕੁੜਤਾ ਪਜਾਮਾ ਉਹ ਹੋ ਜਾਣਾ।
ਤਨਖਾਹ ਪੈ ਗਈ? ਤਨਖਾਹ ਪੈ ਗਈ?
ਹਜੇ ਨੀ ਪਈ।
ਯਾਰ ਕੀ ਮੰਮੀ ਯਾਰ, ਚੰਗੀ ਤਰ੍ਹਾਂ ਕਰ। ਇਹਨਾਂ ਦੇ ਕਮਰੇ ਜਗ੍ਹਾ ਹੀ ਬੜੀ ਘੱਟ ਆ ਨਾ, ਨਹੀਂ ਹੁੰਦੇ ਏਦਾਂ ਕਮਰੇ।
ਕਿੱਦਾਂ? ਐਡੇ ਐਡੇ ਕਮਰੇ ਆ ਤੇ ਹੋਰ ਕਿੱਡੇ ਚਾਹੀਦੇ ਤੈਨੂੰ? ਤੁਹਾਡੇ ਕਿੱਦਾਂ ਮੌਸਮ ਆ ਮੋਹਿਤ?
ਥੋੜਾ ਵਿਹੜਾ ਖੁੱਲਾ ਹੋ ਜਾਂਦਾ ਨਾ, ਵਧੀਆ ਹੋ ਜਾਣਾ ਸੀ ਨਾ। ਜੋੜ ਸੰਦ ਸੁੰਦ।
ਕਮਰੇ ਉਹੀ ਘਰ ਛੋਟੇ ਕਰ ਲੈਂਦੇ।
ਮੈਂ ਕਹਿੰਦਾ ਗੇਟ ਵੱਡਾ ਕਰ ਲਈਏ।
ਗੇਟ ਲੱਗ ਲਓ ਕੈਂਚੀ।
ਹੈ?
50,000 ਦਾ ਇਹ ਤੇ ਇਹੀ ਇਹਨੂੰ ਹੀ ਕੈਂਚੀ ਗੇਟ ਬਣਾ ਲਓ।
ਕੈਂਚੀ ਨਹੀਂ, ਲੰਬਾ ਜਿਹੜਾ ਏਦਾਂ ਸ਼ਟਰ ਵਾਲਾ ਹੁੰਦਾ ਨਾ।
ਆਹੋ, ਉੱਤੇ ਚਾਹੇ ਮੋਟਰ ਵੀ ਲਾ ਲਓ।
ਹੈ?
ਮੋਟਰ।
ਕੀ ਲਾ ਲਓ?
ਮੋਟਰ।
ਹੈ?
ਮੋਟਰ।
ਕੀ ਲਾ ਲਓ?
ਮੋਟਰ।
ਕਿੱਥੇ?
ਉਹਨੂੰ ਇਲੈਕਟ੍ਰੋਨਿਕ। ਅੱਛਾ, ਤੁਹਾਡੇ ਵੀ ਗਰਮੀ ਆ, ਸਾਡੇ ਤਾਂ ਉਹ ਆ। ਉਹ ਰਿਮੋਟ ਤੇ ਬੰਦ ਹੋਣਾ, ਰਿਮੋਟ ਤੇ।
ਗੱਡੀਆਂ ਗੁੱਡੀਆਂ ਉਹ ਆਡੇ ਵਾਲਾ ਸਿੰਪਲ ਗੇਟ ਤੁਸੀਂ ਬੰਦ ਨਹੀਂ ਕਰ ਦੇਂਗੇ। ਐਡੇ ਆਲਸੀ ਉਹ ਕਰੋਗੇ ਤੁਸੀਂ ਪੂਰੇ।
ਤੋ ਰਿਮੋਟ ਨਾ ਕਰਨਾ ਤੁਸੀਂ। ਸੱਚੀ।
ਫਿਰ ਕਰਦੇ ਆ ਨਾ ਕੋਈ ਮਾਮੂ ਨੂੰ ਕਹਿੰਦੇ ਖਰਚ ਕਰੋ ਪੈਸੇ, ਪਿੱਲਰ ਪੁੱਲਰ ਵਢਾ ਕੇ ਨਾ ਇੱਕ ਹੋਰ ਸਾਲ।
ਜਿਹੜਾ ਬੂਹੇ 'ਚ ਪਿੱਲਰ ਲੱਗਾ ਆ, ਉਹ ਆਹ ਕਮਰੇ।
ਹਾਂ, ਇੱਕ ਸਿੱਧਾ ਲੱਗ ਜਾਣਾ ਕਰਾ ਟਰੈਕਟਰ ਹਨਾ।
ਹਾਂ, ਇੱਧਰ ਨੂੰ ਦੋ ਗੱਡੀਆਂ ਖੜੀਆਂ ਹੋ ਸਕਦੀਆਂ।
ਸਿੱਧਾ ਉਧਰ ਟਰੈਕਟਰ ਦਾ ਮੂੰਹ। ਹਾਂ, ਮੋਟਰਸਾਈਕਲਾਂ ਦਾ ਕੀ, ਉਹ ਸਾਈਡ ਤੇ ਖੁੰਝੇ ਹੋ ਜਾਣੇ। ਪਰ ਜਗ੍ਹਾ ਨਹੀਂ ਹੋਣੀ ਨਾ ਏਦਾਂ ਖੜੇ ਨੇ ਖੜਾਉਣ ਨੂੰ।
ਆਹੋ। ਹਾਂ।
ਚਲੋ ਉਹਦਾ ਕੋਈ ਨਹੀਂ, ਆਪਾਂ ਲੰਘ ਜੂਗੇ।
ਦੇਸੀ ਗਰੋ। ਸਾਡੇ ਵੀ ਗਰਮੀ ਆ।
ਕੰਮ ਨਹੀਂ ਹੁੰਦਾ।
ਕਰਨ, ਗਾਣੇ ਨਾ ਲਾਵੀਂ ਕਰਨ, ਕਾਪੀਰਾਈਟ ਆ ਜਾਣਾ। ਸਿਰ ਹੀ ਖੁੱਲ ਗਿਆ। ਦਹੀਂ ਜਾਗ ਲਾਉਣਾ ਕਰਨ। ਕਰਨ, ਸਟੈਂਡ ਬਣਾਈ।
ਬਸ ਪਰਸੋਂ ਆ ਵੀ ਪਰਨਾ ਧੋੜਿਆ, ਸਰਫ ਲਾ ਕੇ ਵਿੱਚ ਮੈਂ ਜਿੱਦਾਂ ਜਿੱਦਾਂ ਹੋਰ ਕਰਕੇ।
ਵਧੀਆ। ਗਰਮੀ ਤੋਂ ਬਾਅਦ ਬਰਫ਼ ਪੈਣ ਲੱਗ ਪੈਣੀ ਆ। ਇੱਥੋਂ ਦਾ ਵੀਜ਼ਾ ਮਿਲ ਜਾਂਦਾ ਛੇਤੀ ਮੋਹਿਤ? ਅਸੀਂ ਆਉਣਾ ਹੋਵੇ, ਸਾਨੂੰ ਵੀਜ਼ਾ ਮਿਲ ਜੂਗਾ ਹੈ ਘੁੰਮਣ? ਕਰਨ, ਬੂਹਾ ਬੰਦ ਕਰਦੇ, ਕਾਪੀਰਾਈਟ ਆ ਜਾਣਾ ਅੜਿਆ। ਗੁਰਕਰਨ, ਬੂਹਾ ਬੰਦ ਕਰੀ, ਕਾਪੀਰਾਈਟ ਆ ਜਾਣਾ। ਹੂੰ। ਕਰਨ, ਯੂਰਪ ਕਿੱਧਰ ਪੈ ਜਾਂਦਾ? ਦਹੀਂ ਬਿਸਕੁਟ ਇੱਕ ਦੇ। ਬਿਸਕਿਟ ਖਾ ਲਓ।
ਚੈਨਲ ਵੀਡੀਓ ਨਹੀਂ ਪਾ ਰਹੇ? ਟਾਈਮ ਨਹੀਂ ਲੱਗਦਾ। ਅੱਛਾ ਅੱਛਾ, ਪਾਇਆ ਕਰੋ। ਸਬਸਕ੍ਰਾਈਬਰ ਵਧੇ? ਮੇਰੇ ਵੀ 2700 ਹੋਏ ਹਜੇ। ਵੀਡੀਓ ਕੀ ਪਾਵੇ ਬੰਦਾ ਰੋਜ਼, ਹਨਾ? ਰੋਟੀ ਖਾ ਲਈ? ਹਾਂ, ਰੋਟੀ ਖਾ ਲਈ। ਰੋਟੀ ਖਾ ਲਈ? ਹਾਂ, ਰੋਟੀ ਖਾ ਲਈ। ਮੈਂ ਸਟੈਂਡ ਲੱਭਦੀ, ਸਟੈਂਡ ਹੀ ਨਹੀਂ ਲੱਭਦਾ ਪਿਆ। ਰੋਟੀ ਖਾ ਕੇ ਬੈਠੇ ਆ। ਹਾਏ ਰੱਬਾ। ਗਰਮੀ ਬਹੁਤ ਆ, ਇੰਨੀ ਜ਼ਿਆਦਾ ਗਰਮੀ ਹੋਈ ਨਾ, ਪੁੱਛੋ ਹੀ ਨਾ। ਤੁਹਾਡੇ 5:36 ਹੋਏ ਆ ਨਾ? ਕਿੰਨੇ ਘੰਟੇ? 5, 6, 7, 8, 9, 5 ਘੰਟੇ ਪਿੱਛੇ ਹੋ ਤੁਸੀਂ, ਹਨਾ? 4.5 ਘੰਟੇ, 4.5 ਘੰਟੇ ਹਨਾ ਪਿੱਛੇ।
ਸੜਕਾਂ ਤੇ ਐਂ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ।
ਵਾਹਿਗੁਰੂ। ਧੰਨ ਧੰਨ ਰਾਮਦਾਸ ਗੁਰੂ, ਜਿਨ ਸਿਰਿਆ ਤਿਨੇ ਸਵਾਰਿਆ। ਵਾਹਿਗੁਰੂ।